ਸਵੇਰੇ ਉੱਠ ਕੇ ਜਿਹੜਾ ਸਭ ਤੋਂ ਪਹਿਲਾ ਫੂਡ ਆ, ਉਹ ਤੁਹਾਡੇ ਪੇਟ ਦੇ ਵਿੱਚ super food ਹੋਣਾ ਚਾਹੀਦਾ।
ਹੂੰ
ਚਾਹੇ ਉਹ ਅਨਾਰ ਖਾ ਲਓ, ਇੱਕ ਸੇਬ ਖਾ ਲਓ, ਪਪੀਤਾ ਖਾ ਲਓ।
ਜੀ।
ਇਹ ਸਾਰੇ ਨਹੀਂ, ਇੱਕ ਇੱਕ ਕਹਿਣਾ, ਇੱਕ ਕਦੇ ਉਹ ਖਾ ਲਿਆ, ਕਦੇ ਉਹ ਖਾ ਲਿਆ, ਫਿਰ ਕਹੋਗੇ ਗੋਇਲ ਸਾਹਿਬ ਟੋਕਰੀ ਭਰ ਕੇ ਦੱਸਤੀ ਕਿਵੇਂ ਖਾ ਲਈਏ।
ਸੁਣਦੇ ਆ ਕਿ ਕਹਿ ਦਿੰਦੇ ਆ ਕਿ ਜਿਹੜਾ ਪਪੀਤਾ ਗਰਮ ਹੈ, ਇਹ ਹਰ ਕੋਈ ਇਹਨੂੰ ਖਾ ਸਕਦਾ ਹੈ?
ਪਪੀਤਾ ਹਰ ਕੋਈ ਖਾ ਸਕਦਾ, ਥੋੜੀ ਮਾਤਰਾ 'ਚ ਖਾਓ।
ਜੀ।
ਸਵੇਰੇ ਖਾਲੀ ਪੇਟ 10 ਵਜੇ ਤੋਂ ਪਹਿਲਾਂ, 11 ਵਜੇ ਤੋਂ ਪਹਿਲਾਂ ਪਪੀਤਾ ਖਾਓ, ਕੁਛ ਨਹੀਂ ਕਹਿੰਦਾ। ਜੇ ਤੁਸੀਂ ਸ਼ਾਮ ਨੂੰ ਖਾਓਗੇ 4-5 ਵਜੇ, ਥੋੜੀ ਦੇਰ 'ਚ ਉਲਟੀ ਆ ਜੂ।
ਹੂੰ ਜੀ।
ਹਾਂ, ਨਹੀਂ ਹਜਮ ਹੁੰਦਾ ਸ਼ਾਮ ਨੂੰ। ਦੋ ਤਰ੍ਹਾਂ ਦਾ ਪਪੀਤਾ ਮਾਰਕੀਟ 'ਚ।
ਹੂੰ
ਇੱਕ ਪਪੀਤਾ ਉਹ ਹੈ ਜਿਹੜਾ ਪਰਮਾਤਮਾ ਨੇ ਤੁਹਾਨੂੰ ਦਿੱਤਾ, ਇੱਕ ਉਹ ਹੈ ਜਿਹੜਾ ਇਨਸਾਨ ਦੇ ਦਿਮਾਗ ਨਾਲ ਬਣਿਆ, ਬਣਿਆ ਬੀਜ ਤੋਂ ਹੀ ਆ।
ਹੂੰ ਹੂੰ
ਉਹਨੂੰ ਤੁਸੀਂ ਕੱਟੋਗੇ, ਐਂ ਖੋਲੋਗੇ, ਪਪੀਤੇ 'ਚ ਇੱਕ ਵੀ ਬੀਜ ਨਹੀਂ ਹੋਣਾ। ਜਿਵੇਂ ਉਹ ਕੀ ਕਹਿੰਦੇ ਮਖਿਆਲ ਲੱਗਿਆ ਹੁੰਦਾ ਅੰਦਰ ਮੱਖੀਆਂ ਦਾ, ਹੈ ਨਾ, ਉਹ ਪਪੀਤਾ ਹੁੰਦਾ ਅਸਲੀ।
ਅੱਛਾ।
ਮਜਾਲ ਆ ਕਿਸੇ ਨੂੰ ਕੋਈ ਨੁਕਸਾਨ ਕਰ ਜੇ, ਮਾੜਾ ਖਾ ਕੇ ਤਾਂ ਫਿਰ ਡਾਕਟਰਾਂ ਦੇ ਘਰ ਭਰਾਂਗੇ, ਹੈ ਨਾ।
ਬਿਮਾਰ ਨਾ ਹੋਣ। ਹੂੰ
ਤੇ ਉਹ ਜਿਹੜਾ ਅਸਲੀ ਪਪੀਤਾ ਨਾ ਜੀ, ਉਹ ਜਦੋਂ ਤੁਸੀਂ ਖਾਓਗੇ ਤੁਹਾਨੂੰ ਕਿਆ ਰਸਗੁੱਲੇ ਵਰਗਾ ਟੇਸਟ ਆਊਗਾ ਉਹਦਾ, ਕਿਆ ਰਸ ਦਾ ਭਰਿਆ ਉਹ ਪਪੀਤਾ ਹੋਊਗਾ।
ਹੂੰ
ਔਰ ਉਹ ਖਾਣਾ ਸਵੇਰੇ ਉੱਠ ਕੇ ਜਿਹੜਾ ਸਭ ਤੋਂ ਪਹਿਲਾ ਫੂਡ ਆ, ਉਹ ਤੁਹਾਡੇ ਪੇਟ ਦੇ ਵਿੱਚ super food ਹੋਣਾ ਚਾਹੀਦਾ।
ਹੂੰ
ਚਾਹੇ ਉਹ ਅਨਾਰ ਖਾ ਲਓ, ਇੱਕ ਸੇਬ ਖਾ ਲਓ, ਪਪੀਤਾ ਖਾ ਲਓ।
ਜੀ।
ਇਹ ਸਾਰੇ ਨਹੀਂ, ਇੱਕ ਇੱਕ ਕਹਿਣਾ, ਇੱਕ ਕਦੇ ਉਹ ਖਾ ਲਿਆ, ਕਦੇ ਉਹ ਖਾ ਲਿਆ, ਫਿਰ ਕਹੋਗੇ ਗੋਇਲ ਸਾਹਿਬ ਟੋਕਰੀ ਭਰ ਕੇ ਦੱਸਤੀ ਕਿਵੇਂ ਖਾ ਲਈਏ। ਐ ਨਹੀਂ ਕਹਿੰਦਾ, ਇੱਕ ਜਿਵੇਂ ਕਦੇ ਪਪੀਤਾ ਖਾ ਲਿਆ, ਕਦੇ ਅਨਾਰ ਖਾ ਲਿਆ, ਕਦੇ ਸੇਬ ਖਾ ਲਿਆ।
ਜੀ। ਹੂੰ ਜੀ। ਤੁਸੀਂ ਕਿਹਾ ਕਿ ਫਰੂਟ ਡੇਲੀ ਇੱਕ ਲੈ ਸਕਦੇ ਹੋ, ਪਪੀਤੇ ਦੀ ਵੀ ਗੱਲ ਕੀਤੀ ਹੈ ਤੁਸੀਂ। ਅਕਸਰ ਹੀ ਆਪਾਂ ਸੁਣਦੇ ਹਾਂ ਕਿ ਕਹਿ ਦਿੰਦੇ ਆ ਕਿ ਜਿਹੜਾ ਪਪੀਤਾ ਗਰਮ ਹੈ, ਇਹ ਹਰ ਕੋਈ ਇਹਨੂੰ ਖਾ ਸਕਦਾ ਹੈ ਪਪੀਤੇ ਨੂੰ?
ਹਾਂ, ਪਪੀਤਾ ਹਰ ਕੋਈ ਖਾ ਸਕਦਾ, ਥੋੜੀ ਮਾਤਰਾ 'ਚ ਖਾਓ।
ਜੀ।
ਸਵੇਰੇ ਖਾਲੀ ਪੇਟ 10 ਵਜੇ ਤੋਂ ਪਹਿਲਾਂ, 11 ਵਜੇ ਤੋਂ ਪਹਿਲਾਂ ਪਪੀਤਾ ਖਾਓ, ਕੁਛ ਨਹੀਂ ਕਹਿੰਦਾ। ਜੇ ਤੁਸੀਂ ਸ਼ਾਮ ਨੂੰ ਖਾਓਗੇ 4-5 ਵਜੇ, ਥੋੜੀ ਦੇਰ 'ਚ ਉਲਟੀ ਆ ਜੂ।
ਹੂੰ ਜੀ।
ਹਾਂ, ਨਹੀਂ ਹਜਮ ਹੁੰਦਾ ਸ਼ਾਮ ਨੂੰ। ਇਹਦਾ ਇੱਕ ਟਾਈਮ ਲਿਮਿਟ ਆ, ਟਾਈਮ 'ਤੇ ਖਾਓ ਇਹਨੂੰ ਸੁਬਾਹ ਸੁਬਾਹ, ਔਰ ਚਬਾ ਚਬਾ ਕੇ ਖਾਓ, ਇਹਦਾ ਪਾਣੀ ਬਣਾ ਦਿਓ ਮੂੰਹ 'ਚ।
ਹੂੰ ਜੀ।
ਪਰ ਪਪੀਤੇ 'ਚ ਵੀ ਬੜੀ ਪ੍ਰੋਬਲਮ ਹੈ ਜੀ।
ਹੂੰ
ਦੋ ਤਰ੍ਹਾਂ ਦਾ ਪਪੀਤਾ ਮਾਰਕੀਟ 'ਚ।
ਹੂੰ
ਇੱਕ ਪਪੀਤਾ ਉਹ ਹੈ ਜਿਹੜਾ ਪਰਮਾਤਮਾ ਨੇ ਤੁਹਾਨੂੰ ਦਿੱਤਾ, ਇੱਕ ਉਹ ਹੈ ਜਿਹੜਾ ਇਨਸਾਨ ਦੇ ਦਿਮਾਗ ਨਾਲ ਬਣਿਆ, ਬਣਿਆ ਬੀਜ ਤੋਂ ਹੀ ਆ।
ਹੂੰ ਹੂੰ
ਉਹਨੂੰ ਤੁਸੀਂ ਕੱਟੋਗੇ, ਐਂ ਖੋਲੋਗੇ, ਪਪੀਤੇ 'ਚ ਇੱਕ ਵੀ ਬੀਜ ਨਹੀਂ ਹੋਣਾ।
ਅੱਛਾ ਜੀ।
ਉਹ ਤਾਂ ਕਦੇ ਵੀ ਨਾ ਖਾਓ,
ਜਿਹਦੇ ਵਿੱਚ ਬੀਜ ਨਹੀਂ ਹੋਣਗੇ।
ਨਾ ਹੋਵੇ ਕਦੇ ਵੀ ਨਾ ਖਾਓ।
ਓਕੇ। ਹੂੰ
ਜਿਹੜਾ ਬੀਜਾਂ ਦਾ ਭਰਿਆ ਹੁੰਦਾ ਵਿੱਚ, ਤੁਸੀਂ ਦੇਖਿਆ ਹੋਇਆ ਜਦੋਂ ਕੱਟਦੇ ਆਪਾਂ, ਬੀਜਾਂ ਦਾ ਭਰਿਆ ਹੁੰਦਾ, ਜਿਵੇਂ ਉਹ ਕੀ ਕਹਿੰਦੇ ਮਖਿਆਲ ਲੱਗਿਆ ਹੁੰਦਾ ਅੰਦਰ ਮੱਖੀਆਂ ਦਾ, ਹੈ ਨਾ, ਉਹ ਪਪੀਤਾ ਹੁੰਦਾ ਅਸਲੀ।
ਹੂੰ ਅੱਛਾ।
ਮਜਾਲ ਆ ਕਿਸੇ ਨੂੰ ਕੋਈ ਨੁਕਸਾਨ ਕਰ ਜੇ। ਹੁਣ ਜੇ ਤੁਸੀਂ ਉਹ ਕੱਟੋਗੇ 'ਚ ਬੀਜ ਹੈ ਨਹੀਂ, ਉਹਨੂੰ ਕਹਿ ਤਾ ਜੀ ਡਿਸਕੋ ਹੈ, ਫਲਾਣਾ ਹੈ, ਉਹ ਤਾਂ ਜ਼ਿੰਦਗੀ 'ਚ ਨਹੀਂ ਪਪੀਤਾ ਖਾਣਾ ਚਾਹੀਦਾ, ਉਹ ਪੋਇਜ਼ਨ ਆ ਉਹ।
ਹੂੰ ਹੂੰ ਓਕੇ।
ਅੱਛਾ, ਜਦੋਂ ਤੁਸੀਂ ਕਹੋਗੇ ਹੁਣ ਬੰਦਾ ਕਹਿੰਦਾ ਜੀ ਗੋਇਲ ਸਾਹਿਬ ਹੁਣ ਸਾਨੂੰ ਕੀ ਪਤਾ ਵੀ ਇਹ 'ਚ ਬੀਜ ਹੈਗੇ ਕਿ ਨਹੀਂ, ਜਿਹੋ ਜਿਹਾ ਰੇਹੜੀ ਵਾਲੇ ਨੇ ਦੇਤਾ, ਪਰ ਰੇਹੜੀ ਵਾਲੇ ਨੂੰ ਪਤਾ
ਹੂੰ ਵੀ ਕਿਹੜੇ 'ਚ ਬੀਜ ਹੈ, ਕਿਹੜੇ 'ਚ ਨਹੀਂ ਹੈ।
ਹੈ ਕਿਹੜੇ 'ਚ ਨਹੀਂ ਹੈ, ਉਹਨੂੰ ਸਭ ਪਤਾ।
ਹੂੰ
ਉਹਨੂੰ ਕਹੋ ਵੀ ਜਿਹੜਾ ਬੀਜਾਂ ਦਾ ਭਰਿਆ ਉਹ ਲੈਣਾ, ਉਹ ਪਤਾ ਕੀ ਕਹੂਗਾ, ਉਹ 150 ਰੁਪਏ ਕਿੱਲੋ ਆ, ਐ ਰੋਬ ਨਾਲ ਉੱਚੀ ਬੋਲੂਗਾ, ਐਂ ਕਹੂਗਾ ਜਿਵੇਂ ਤੁਹਾਨੂੰ ਗਰੀਬ ਦਿਖਾਉਣ ਦੀ ਕੋਸ਼ਿਸ਼ ਕਰੂਗਾ, ਤੁਹਾਨੂੰ ਮਤਲਬ ਕਿ ਨਾ ਟੌਰਚਰ ਕਰੂਗਾ ਇੱਕ ਤਰ੍ਹਾਂ ਦਾ, ਜਿਹਨੂੰ ਕਹਿੰਦੇ ਹੁੰਦੇ ਨੇ ਆਪਾਂ ਕਿਸੇ ਦੀ ਈਗੋ ਹਰਟ ਕਰਨਾ, ਵੀ ਆਹ 70 ਰੁਪਏ ਦਾ ਕਿੱਲੋ ਆ, ਹੈ ਨਾ, ਜਿਹਦੇ 'ਚ ਬੀਜ ਨਹੀਂ ਹੈਗੇ।
ਹੂੰ ਅੱਛਾ, ਰੇਟ ਦਾ ਵੀ ਫਰਕ ਹੈ। ਜੀ।
ਉਹ ਪਤਾ ਉਹ 150 ਦਾ ਕਿੱਲੋ ਆ, ਉਹਨੂੰ ਐਂ ਲੱਗੂ ਵੀ ਇਹ ਖਾ ਹੀ ਨਹੀਂ ਸਕਦਾ, ਹੈ ਨਾ। ਤੇ ਉਹੀ ਲੈਣਾ, ਉਹ ਚਾਹੇ 150 ਦਾ ਚਾਹੇ 200 ਦਾ, ਡਾਕਟਰ ਦੀ ਫੀਸ ਤੋਂ ਤਾਂ ਘੱਟ ਹੀ ਆ।
ਜੀ। ਬਿਲਕੁਲ।
ਮਾੜਾ ਖਾ ਕੇ ਤਾਂ ਫਿਰ ਡਾਕਟਰਾਂ ਦੇ ਘਰ ਭਰਾਂਗੇ, ਹੈ ਨਾ।
ਬਿਮਾਰ ਨਾਲੋਂ।
ਤੇ ਉਹ ਜਿਹੜਾ ਅਸਲੀ ਪਪੀਤਾ ਨਾ ਜੀ, ਉਹ ਜਦੋਂ ਤੁਸੀਂ ਖਾਓਗੇ ਤੁਹਾਨੂੰ ਕਿਆ ਰਸਗੁੱਲੇ ਵਰਗਾ ਟੇਸਟ ਆਊਗਾ ਉਹਦਾ, ਕਿਆ ਰਸ ਦਾ ਭਰਿਆ ਉਹ ਪਪੀਤਾ ਹੋਊਗਾ, ਔਰ ਉਹ ਖਾਣਾ ਜਦ ਵੀ ਖਾਣਾ।